ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕਿਵੇਂ ਹੋ ਵੀਰ ਜੀ ਸਾਰੇ ਠੀਕ ਠਾਕ? ਤੇ ਆਪਾਂ ਕਰਤੀ ਆ ਮਸ਼ੀਨ ਸੇਲ, ਤੇ ਇਹ ਬਾਈ ਹੁਣਾਂ ਨੇ ਮਸ਼ੀਨ ਖਰੀਦੀ ਆ, ਬਾਈ ਹੁਣਾਂ ਨੂੰ ਕਰਤੀ ਆਪਾਂ ਸੇਲ।
ਬਾਈ ਨੇ ਕਰਾਈ ਆ ਡੀਲ, ਕੋਈ ਵੀ ਸੰਪਰਕ ਕਰ ਸਕਦਾ, ਨੰਬਰ ਆਪਾਂ ਪਾ ਦਾਂਗੇ ਬਾਈ ਦਾ ਬਾਇਓ 'ਚ, ਤੇ ਕਰ ਲਿਓ। ਬਾਈ ਹੁਣਾਂ ਨੇ ਲਈ ਹੈ। ਬਾਈ, ਕਿਵੇਂ ਰਹੀ ਡੀਲ? ਸੌਦਾ ਵਧੀਆ ਰਿਹਾ?
ਵਧੀਆ ਰਿਹਾ ਬਾਈ।
ਜਿਹੜੀ ਗੱਲ ਸੀਗੀ ਉਹੀ ਆ?
ਉਹੀ ਆ। ਬਾਈ ਤੋਂ ਆਪਾਂ ਮਸ਼ੀਨ ਖਰੀਦੀ ਆ 6,47,000 ਦੀ।
ਠੀਕ ਹੈ ਜੀ।
ਖੁਸ਼ ਹੋ ਕੇ ਸੌਦਾ ਦਿੱਤਾ ਤੇ ਆਪਾਂ ਲਿਆ।
ਠੀਕ ਹੈ ਬਾਈ।
ਮੋਗਾ ਏਰੀਆ ਆਪਣਾ, ਪਿੰਡ ਬੁੱਕਣਾ।
ਠੀਕ ਹੈ ਬਾਈ।
ਰਾਜੂ ਨੇ ਸੌਦਾ ਕਰਾਇਆ।
ਇਹ ਆ ਰਾਜੂ, ਬੋਲ ਕੋਈ ਰਾਜੂ।
ਹਾਂਜੀ।
ਕਿਸੇ ਨੇ ਵੀ ਕੋਈ ਵੀ ਮਸ਼ੀਨ ਲੈਣੀ ਹੋਵੇ, ਬਾਈ ਨਾਲ ਸੰਪਰਕ ਕਰ ਸਕਦਾ ਵਾ। ਜਿਹੜੀ ਗੱਲ ਹੋਊਗੀ ਬਾਈ ਉਹੀ ਦੱਸੂਗਾ, ਫਾਲਤੂ ਕੋਈ ਗੱਲਬਾਤ ਨਹੀਂ, ਕੁਛ ਨਹੀਂ, ਜੈਨੂਅਨ ਜਿਹੀਆਂ ਗੱਲਾਂ ਹੋਣਗੀਆਂ। ਹੈਗੀ ਬਾਈ ਰਾਜੂ ਗੱਲ?
ਵਾਧੂ।
ਮਸ਼ੀਨਾਂ ਵਾਧੂ। ਕਰੋ ਜੀ ਚੈੱਕ, ਦੇਤੀ ਬਾਈ ਹੁਣਾਂ ਨੂੰ ਚਾਬੀ।
ਠੀਕ ਹੈ ਜੀ।
ਕਰ ਲਈ ਬਾਈ ਨੇ ਸਟਾਰਟ, ਲੱਗੇ ਆ ਬਾਈ ਤੁਰਨ। ਬਾਈ ਹੁਣਾਂ ਨੂੰ ਕਰੇ ਵਾਧਾ ਮਸ਼ੀਨ। ਆਪਣੀ ਵਾਢੀ ਸਾਰੀ ਇਸੇ ਮਸ਼ੀਨ ਦੇ ਸਿਰ ਤੇ ਬਣੀ ਸੀਗੀ। ਕਰ ਲਓ ਚੈੱਕ। ਵੇਚਤੀ ਅੱਜ ਸਬਰ ਵਾਲਿਆਂ ਨੇ ਰਾਣੀ। ਹੁਣ ਵੇਖਦੇ ਆਂ ਦੁਬਾਰਾ ਕਿੱਧਰ ਨੂੰ ਕੀ ਘੁੰਮਦਾ। ਹੁਣ ਆਪਾਂ ਲੈਨੇ ਆ ਦਸ਼ਮੇਸ਼ ਜਾਂ ਫਿਰ ਇਹਦੇ ਨਾਲ ਦੀ ਕੋਈ ਕਰਤਾਰ ਖੜਾ ਕਟਰ। ਬਾਈ ਹੋਣੀ ਆਏ ਹੋਏ ਆ। ਹੈਪੀ, ਫਿਰ ਹੁਣ ਤੇਰੇ ਵਾਲੀ ਨਾਲ ਦੀ ਲਿਆਈਏ, ਕਰਤਾਰ ਦੇ ਕੇ ਕਰਤਾਰ ਕਿ ਵਿਸ਼ਾਲ ਲਿਆਈਏ? ਵਿਸ਼ਾਲ ਨਹੀਂ ਲੈਣੀ ਯਾਰ, ਵਿਸ਼ਾਲ ਨੂੰ ਨਹੀਂ ਦਿਲ ਮੰਨਦਾ ਹੁਣ। ਹੈਂ, ਹਾਂ, ਮੈਂ ਤਾਂ ਇਹੀ ਕਹਿੰਦਾ ਵੀ ਕਰਤਾਰ ਹੀ ਲਿਆਈਏ। ਚੈੱਕ।
ਚੱਲੇ ਆ ਜੀ ਬਾਈ ਹੋਣੀ। ਆਪਣੇ ਸਾਰੇ ਗਾਹਕ ਆਪਾਂ ਇਸੇ ਮਸ਼ੀਨ ਨਾਲ ਬਣਾਏ ਆ, ਤੇ ਬਾਈ ਹੁਣਾਂ ਨੂੰ ਕਰੇ ਵਾਧਾ। ਚਲਾਈ 'ਚ ਮਸ਼ੀਨ ਇੱਕ ਨੰਬਰ ਆ, ਜਿਹਦੇ ਜਿਹਦੇ ਵੱਢਦੇ ਆ ਬਾਈ ਸਾਰਿਆਂ ਨੂੰ ਪਤਾ, ਕੋਈ ਮਸਲਾ ਨਹੀਂ ਉਹਦੇ 'ਚ। ਆਪਣੇ ਸਾਰੇ ਗਾਹਕ ਇਸੇ ਮਸ਼ੀਨ ਨਾਲ ਬਣੇ ਆ, ਇਸੇ ਮਸ਼ੀਨ ਦੇ ਸਿਰੋਂ ਆਪਾਂ ਗਾਹਕ ਬਣਾਏ ਸਾਰੇ। ਤੇ ਬਾਈ ਹੁਣਾਂ ਨੂੰ ਕਰੇ ਹੁਣ ਵਾਧਾ, ਬਾਈ ਹੁਣੀ ਕਰਨ ਯਾਦ। ਬਾਈ ਹੁਣਾਂ ਕੋਲ ਸੀ ਪਹਿਲਾਂ ਟਰੈਕਟਰ ਵਾਲੀ ਮਸ਼ੀਨ। ਦੇਖੋ ਜੀ, ਰਖਾਤਾ ਆਪਾਂ ਥ੍ਰੈਸ਼ਰ। ਸਾਰੀ ਮਸ਼ੀਨ ਓਰੀਜਨਲ ਆ ਜੀ ਬਿਲਕੁਲ, ਜਿੱਦਾਂ ਕੰਪਨੀ 'ਚੋਂ ਆਈ, ਰੰਗ ਪੇਂਟ ਸਾਰਾ ਕੁਛ ਨਾਲ ਦਾ, ਉੱਦਾਂ ਦੀ ਉੱਦਾਂ ਜੈਨੂਅਨ ਹੀ ਸੀਗੀ। ਟਾਇਰ ਵੀ ਸੀਗੇ 50-60 ਪੈਸੇ ਤੇ ਪਿਛਲੇ ਸੀਗੇ 70 ਤੋਂ 80 ਪੈਸੇ। ਇਹ ਮਸ਼ੀਨ ਆਪਾਂ ਲਈ ਸੀ ਪਿੰਡ ਮੱਝੂਕਿਆਂ ਤੋਂ, ਪੰਮੇ ਅੰਕਲ ਹੁਣਾਂ ਤੋਂ ਲਈ ਸੀਗੀ ਮਸ਼ੀਨ। ਪੰਮੇ ਅੰਕਲ ਹੁਣੀ ਆ ਪਿੰਡ ਮੱਝੂਕਿਆਂ ਤੋਂ, ਤੇ ਉਹਨਾਂ ਤੋਂ ਆਪਾਂ ਲਈ ਸੀ ਮਸ਼ੀਨ। ਉਹਨਾਂ ਨੇ ਦੱਸਿਆ ਸੀ ਆਪਾਂ ਨੂੰ ਸਾਰੀ ਜੈਨੂਅਨ, ਤਾਂ ਮਸ਼ੀਨ ਜੈਨੂਅਨ ਹੀ ਸੀ। ਉਹਨਾਂ ਨੇ ਦੱਸਿਆ ਸੀ ਵੀ ਆਹ ਸੀਜ਼ਨ ਚੈਨਾਂ ਲਾਉਣਗੀਆਂ, ਅਗਲਾ ਨਹੀਂ ਲਾਉਂਦੀਆਂ, ਉੱਦਾਂ ਹੀ ਸੀ। ਉਹੀ ਸੀਜ਼ਨ ਲਾ ਕੇ ਆਪਾਂ ਨੂੰ ਚੈਨਾਂ ਬਦਲਣੀਆਂ ਪਈਆਂ ਤੇ ਉੱਦਾਂ ਹੀ ਬਾਈ ਉਹਨਾਂ ਨੂੰ ਆਪਾਂ ਦੱਸੀ, ਆਪਾਂ ਫਿੰਗਰਾਂ ਫੁੰਗਰਾਂ ਸਾਰਾ ਕੰਮ ਬਾਈ ਕਰਾ ਕੇ ਰੱਖਿਆ ਸੀਗਾ, ਕੋਈ ਚੱਕਰ ਹੀ ਨਹੀਂ ਸੀਗਾ। ਇਹ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਨਵੀਂ ਪੁਰਾਣੀ ਮਸ਼ੀਨ ਦਾ ਚੱਕਰ ਪੈਣ ਲੱਗ ਗਿਆ ਸੀ, ਆਪਾਂ ਤਾਂ ਸੇਲ ਕਰਤੀ। ਦੇਖੋ ਲਿਖਿਆ ਹੋਇਆ ਆਪਣਾ ਸਬਰ, ਜਿੰਨੇ ਆਪਣੇ ਸਾਧਨ ਆ ਸਾਰਿਆਂ 'ਤੇ ਲਿਖਿਆ ਹੋਇਆ। ਬਾਬੇ ਦੀ ਕਿਰਪਾ ਨਾਲ ਬਾਈ ਉਹਨਾਂ ਨੂੰ ਕਰੇ ਵਾਧਾ। Bye bye. ਆਪਣਾ ਬਥੇਰਾ ਸਾਥ ਦਿੱਤਾ ਤੇ ਬਾਈ ਉਹਨਾਂ ਦਾ ਵੀ ਦੇਵੇ ਸਾਥ ਤੇ ਕਰੇ ਬਾਬਾ ਮਿਹਰ। ਆਹ ਹੁੰਦਾ ਜੀ ਯਾਰਾਂ ਨਾਲ ਪਿਆਰ। ਇਹ ਮਿੱਤਰ ਆਪਣਾ ਜੋਤ ਕਲੇਰਾਂ ਵਾਲਾ, ਤੇ ਆਪਣੀ ਮਸ਼ੀਨ ਜਾਂਦੀ ਵੇਖੀ ਇਹਨੇ ਤੇ ਮੈਨੂੰ ਲਾਇਆ ਫੋਨ, ਕਹਿੰਦਾ ਮਸ਼ੀਨ ਸੇਲ ਕਰਤੀ, ਕੋਈ ਲਈ ਜਾਂਦਾ।